ਆ ਪੂਰਾ ਲਾਉਂਦਾ ਗੋਭੀ ਮੋਟਰ ਵਾਲੇ ਥਾਂ 'ਚ। ਆ ਵਾਧੂ ਪਿਆ, ਵਧੀਆ ਹੋਊ ਇੱਥੇ ਗੋਭੀ। ਪਰ ਇਹ ਮਿਰਚਾਂ ਲੱਗੀਆਂ, ਹੋ ਅੰਬ ਦਾ ਬੂਟਾ ਖੜਾ, ਨਾਲ ਖੜੇ ਆ ਕੇਲੇ। ਹੂੰ ਨਾਲੇ ਆਪਣਾ ਕਮਾਦ ਆ ਇੱਥੇ। ਆ ਮੋਟਰ ਵਾਲੀ ਕੋਠੀ ਆ, ਉਹ ਚਾਚੇ ਗੁਰਦਿਆਲ ਵਾਲੀ ਕੋਠੀ ਆਪਣੀ। ਆ ਮੋਟਰ ਵਾਲੀ ਹੈ, ਆ ਆਪਣੀ ਘਰ ਵਾਲੀ ਕੋਠੀ ਹੈ। ਆ ਮੋਟਰ ਹੈ। ਉਹ ਪਰੇ ਹਲਦੀ ਲੱਗੀ ਆ ਵਿੱਚ ਦੀ।